ਜਗਬਾਣੀ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ JaspalSandhu। ਤਾਂ ਲਗਾਤਾਰ ਹੜ੍ਹਾਂ ਦੀ ਮਾਰ ਲੋਕ ਝੱਲ ਰਹੇ ਨੇ, ਤਾਂ ਪਰ ਮੀਂਹ ਵੀ ਰੁਕਣ ਦਾ ਨਾਂ ਨਹੀਂ ਲੈ ਰਿਹਾ। ਜਿੱਥੇ ਖੜੇ ਆ ਇਹ ਗਾਲੜੀ ਪਿੰਡ ਹੈ ਔਰ ਇੱਥੇ ਇਹ ਬੰਨ ਬਣਾਇਆ ਜਾ ਰਿਹਾ ਹੈ ਕਿਉਂਕਿ ਇਧਰੋਂ ਧੁੱਸੀ ਟੁੱਟ ਗਈ ਸੀਗੀ। ਰਾਵੀ ਦਾ ਪਾਣੀ ਜਦੋਂ ਮਾਰ ਕਰਦਾ ਹੈ ਤਾਂ ਰਾਵੀ ਦੇ ਪਾਣੀ ਨੇ ਜਦੋਂ ਮਾਰ ਕੀਤੀ ਔਰ ਇਧਰੋਂ ਧੁੱਸੀਆਂ ਟੁੱਟ ਗਈਆਂ, ਜਿੰਨੀਆਂ ਵੀ ਧੁੱਸੀਆਂ ਸੀਗੀਆਂ। ਔਰ ਤੁਹਾਨੂੰ ਦੱਸ ਦਈਏ ਕਿ ਧੁੱਸੀ ਟੁੱਟਣ ਤੋਂ ਬਾਅਦ ਦੇ ਵਿੱਚ ਇੱਧਰ ਜਿੰਨੇ ਛੋਟੇ-ਛੋਟੇ ਪਿੰਡ ਹੈ ਉਹ ਸਾਰੇ ਪਿੰਡ ਜਿਹੜੇ ਆ ਪਾਣੀ ਦੀ ਮਾਰ ਹੇਠ ਆ ਗਏ। ਔਰ ਪਾਣੀ ਅਜੇ ਥੋੜਾ ਨੀਵਾਂ ਹੋਇਆ ਸੀਗਾ, ਪਾਣੀ ਦਾ ਪੱਧਰ ਘਟਿਆ ਸੀ, ਪਰ ਇੰਨੇ ਚਿਰ ਨੂੰ ਫਿਰ ਤੁਹਾਨੂੰ ਦੱਸ ਦਈਏ ਕਿ ਹੁਣ ਮਗਰੋਂ ਤੁਹਾਨੂੰ ਪਤਾ ਹੀ ਆ ਕਿ ਫਲੱਡ ਗੇਟ ਜਿਹੜੇ ਆ ਉਹ ਖੋਲੇ ਗਏ ਆ ਔਰ ਫਲੱਡ ਗੇਟ ਖੋਲਣ ਦੇ ਨਾਲ ਨਾਲ ਹੁਣ ਜੋ ਰਾਵੀ ਦੀ ਸਿਚੁਏਸ਼ਨ ਹੈ ਉਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਪਾਣੀ ਜਿਹੜਾ ਆ ਉਹ 5 ਤੋਂ 6-6 ਫੁੱਟ ਤੱਕ ਪਾਣੀ ਚੜ ਚੁੱਕਿਆ ਹੈ ਔਰ ਮੀਂਹ ਵੀ ਲਗਾਤਾਰ ਪੈ ਰਿਹਾ। ਔਰ ਇਹ ਵੀਰ ਜਿਹੜੇ ਆ ਨਾ ਉਹ ਬਿਲਕੁਲ ਨਿਸ਼ਕਾਮ ਸੇਵਾ ਇਹਨਾਂ ਵੀਰਾਂ ਦੀ, ਇਹ ਸਾਰੇ ਵੀਰ ਲੱਗੇ ਹੋਏ ਨੇ ਔਰ ਇਹਦੇ ਵਿੱਚ ਸਹਿਯੋਗ ਗੁਰਦਾਸਪੁਰ ਦੇ ਐਮਐਲਏ ਬਰਿੰਦਰਜੀਤ ਸਿੰਘ ਪਾਹੜਾ ਹੁਣੀ ਕਰ ਰਹੇ ਆ। ਟਰੱਕ ਦੇ ਟਰੱਕ ਗੜਕੇ ਦੇ ਭਰ ਕੇ ਇੱਥੇ ਜਾਂਦੇ ਜਾ ਰਹੇ ਨੇ, ਪੋਕਲੈਨਾਂ ਲੱਗੀਆਂ ਨੇ ਔਰ ਜੇਸੀਬੀਆਂ ਦੇ ਨਾਲ ਵੀ ਪੱਧਰਾ ਕੀਤਾ ਜਾ ਰਿਹਾ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਥੇ ਇਹ ਬੰਨ ਮਾਰ ਲਿਆ ਜਾਵੇ ਔਰ ਹੁਣ ਜਿਹੜਾ ਪਾਣੀ ਆਊਗਾ ਉਹਨੂੰ ਰੋਕ ਲਿਆ ਜਾਵੇ, ਨਹੀਂ ਤਾਂ ਇਹ ਪਾਣੀ ਮਾਰ ਬਹੁਤ ਕਰੂਗਾ। ਇਹ ਗੱਲਬਾਤ ਕਰਦੇ ਇਹਨਾਂ ਵੀਰਾਂ ਦੇ ਨਾਲ ਕਿ ਕੀ ਸਿਚੁਏਸ਼ਨ ਆ, ਕਿੰਨੇ ਦਿਨ ਤੋਂ ਇਹ ਵੀਰ ਜਿਹੜੇ ਆ ਉਹ ਲੱਗੇ ਹੋਏ ਆ। ਤਾਂ ਭਾਜੀ ਕੀ ਨਾਮ ਆ ਆਪਣਾ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਗਦੀਪ ਸਿੰਘ ਆ, ਝੌਰ ਪਿੰਡ ਤੋਂ। ਸਾਡੀ ਟੀਮ ਸਾਹਿਬ ਬਰਿੰਦਰਜੀਤ ਸਿੰਘ ਪਾਹੜਾ ਜੀ ਦੀ ਟੀਮ ਆ। ਇਹ ਸਾਰੇ ਵੀਰ ਉਹਨਾਂ ਦੀ ਟੀਮ ਦੇ ਹਿੱਸਾ ਨੇ। ਅਸੀਂ 5 ਦਿਨ ਤੋਂ ਤਕਰੀਬਨ ਇਹ ਪਾੜ ਪੂਰ ਰਹੇ ਆ। ਇਹ 500 ਫੁੱਟ ਲੰਮਾ, ਘੱਟੋ ਘੱਟ 30 ਫੁੱਟ ਡੂੰਘਾ ਪਾੜ ਸੀਗਾ, ਜਿਹਦੇ ਵਿੱਚ ਹਜੇ ਤੱਕ 600 ਗੱਡੀ ਪੈ ਚੁੱਕੀ ਹੈ ਟਿੱਪਰ। ਇਹ ਹੁਣ ਫਿਰ ਤੁਸੀਂ ਵੇਖ ਸਕਦੇ ਜੇ ਵੀ ਇੱਥੇ ਫਿਰ ਪਾੜ ਪੈ ਚੁੱਕਿਆ। ਹਾਂਜੀ, ਫਿਰ ਪਾੜ ਪੈ ਚੁੱਕਿਆ ਵਾ। ਉਹਨੂੰ ਪੂਰਨ ਵਾਸਤੇ ਸਵੇਰੇ 8 ਵਜੇ ਫਿਰ ਪੂਰੀ ਟੀਮ ਆ ਗਈ ਆ। ਸਵੇਰੇ 3 ਵਜੇ ਇਹ ਜਾਂਦੇ ਨੇ ਤੇ 6 ਵਜੇ ਫਿਰ ਦੁਬਾਰਾ ਆ ਜਾਂਦੇ ਨੇ। ਇਹ ਬਾਬਾ ਸ਼੍ਰੀ ਚੰਦ ਜੀ ਦਾ ਸਾਹਮਣੇ ਤੁਸੀਂ ਗੁਰਦੁਆਰਾ ਦੇਖ ਰਹੇ ਜੇ ਇੱਧਰ ਦੀ ਸਾਈਡ ਤੇ। ਇਹ ਬੰਨ ਨੇ ਪੂਰੀ ਮਾਰ ਉਧਰ ਗੁਰਦੁਆਰਾ ਸਾਹਿਬ ਵੱਲ ਨੂੰ ਕੀਤੀ ਹੋਈ ਤੇ ਹੋਰ ਪਿੰਡਾਂ ਨੂੰ ਕੀਤੀ ਸੀ। ਇਸ ਕਰਕੇ ਇਸ ਬੰਨ ਦੀ ਸੇਵਾ ਬਰਿੰਦਰਜੀਤ ਸਿੰਘ ਪਾਹੜਾ ਐਮਐਲਏ ਹਲਕਾ ਗੁਰਦਾਸਪੁਰ ਜੀ ਨੇ ਲਈ ਸੀ।
ਪਰ ਬਾਈ ਤੁਹਾਨੂੰ ਦੱਸ ਦਈਏ ਨਾ ਤੇ ਬਹੁਤ ਕਿਰਪਾ ਹੈ। ਇਹ ਉਹ ਸਮਾਂ ਹੈ ਕਿ ਆਪਾਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਕਿਉਂਕਿ ਇਹ ਪੰਜਾਬ ਬਚਾਉਣ ਦੀ ਗੱਲ ਚੱਲ ਰਹੀ ਹੈ, ਬਾਈ ਹੁਣੀ ਲਗਾਤਾਰ ਸੇਵਾ ਕਰ ਰਹੇ ਆ। ਕਿੰਨਾ 600 ਟਰੱਕ ਪੈ ਗਿਆ?
ਹਾਂਜੀ,
600 ਟਰੱਕ ਇੱਥੇ ਗਟਕੇ ਦਾ। ਇਹ ਇਕੱਲੀ ਮਿੱਟੀ ਨਹੀਂ ਆ, ਸ਼ਾਰਟ ਆਪਾਂ ਬਾਅਦ ਚ ਕਰਦੇ ਬਈ। ਕੱਲੀ ਮਿੱਟੀ ਨਹੀਂ ਆ, ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਇੱਟਾਂ ਜਿਹੜੀਆਂ ਨੇ ਉਹ ਤੋੜ ਕੇ ਤੇ ਜਿਹੜੇ ਰੋੜੇ ਲੈ ਕੇ ਆਇਆ, ਫਿਰ ਇਹ ਬੰਨ ਰੁਕਿਆ ਹੈ। ਨਹੀਂ ਤਾਂ ਜਿੰਨਾ ਮੀਂਹ ਹੈ, ਜਿੰਨਾ ਇੱਥੋਂ ਦੇ ਹਾਲਾਤ ਮਾੜੇ ਆ, ਹੁਣ ਵੀ ਬਾਰਿਸ਼ ਜਿਹੜੀ ਉਹ ਬਹੁਤ ਤੇਜ਼ ਹੋ ਗਈ ਆ। ਪਰ ਇਹਨਾਂ ਤੇ ਮੈਂ ਜਦੋਂ ਬਾਈ ਆਇਆ ਤਾਂ ਬਾਈ ਕਹਿੰਦਾ ਕੋਈ ਗੱਲ ਨਹੀਂ, ਮਹਾਰਾਜ ਰਾਮਦਾਸ ਦੀ ਕਿਰਪਾ, ਜੇ ਪਹਿਲਾਂ ਕਰ ਰਿਹਾ ਤੇ ਹੁਣ ਵੀ ਹੋ ਜਾਊਗਾ। ਔਰ ਬਾਈਆਂ ਨੂੰ ਇੰਨਾ ਕੁ ਵਿਸ਼ਵਾਸ ਹੈ ਨਾ, ਬਾਈ ਕਹਿੰਦਾ ਸੀ ਕਿ ਜਦੋਂ ਅਸੀਂ ਬੰਨ ਬਣਾ ਰਹੇ ਸੀਗੇ ਨਾ, ਤਾਂ ਇਹ ਮਹਾਰਾਜ ਦੇ ਅਗਾੜੀ ਹੱਥ ਜੋੜ ਰਹੇ, ਸਾਰੇ ਕਿਤੇ ਮੀਂਹ ਪੈ ਰਿਹਾ ਸੀ ਪੂਰੇ ਪੰਜਾਬ 'ਚ, ਪਰ ਮਹਾਰਾਜ ਅੱਗੇ ਅਰਦਾਸ ਕੀਤੀ ਕਿ ਬਾਬਾ ਜੀ ਇੱਥੇ ਨਾ ਪਾਓ। ਤਾਂ ਇੰਨਾ ਜਿੰਨਾ ਬੰਨ ਬਣਾ ਰਹੇ ਸੀ ਨਾ ਬਾਈ, ਇਹ ਕਹਿੰਦੇ ਕਿ ਇੰਨਾ ਮਹਾਰਾਜ ਨੇ ਮੀਂਹ ਰੋਕਤਾ, ਇੱਥੇ ਮੀਂਹ ਨਹੀਂ ਰੁਕਿਆ, ਕਿਉਂਕਿ ਨਹੀਂ ਤੇ ਇੰਨਾ ਵੱਡਾ ਬੰਨ ਲਾਉਣਾ ਬਹੁਤ ਮੁਸ਼ਕਲ ਹੋ ਜਾਂਦੀ ਹੈ, ਜਿੱਥੇ 600 ਟਿੱਪਰ ਆ ਗੜਕੇ ਦਾ ਪੈ ਗਿਆ, ਘੱਟੋ ਘੱਟ 30 ਫੁੱਟ ਥੱਲੇ ਡੂੰਘਾ ਸੀਗਾ। ਔਰ ਇਹ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਅਸੀਂ ਦਿਖਾ ਰਹੇ ਹਾਂ। ਬਾਈ, ਕਿੰਨਾ ਕੁ ਵਿਸ਼ਵਾਸ ਆ? ਪਹਿਲਾਂ ਮੈਂ ਤੁਹਾਡੀਆਂ ਗੱਲਾਂ ਸੁਣੀਆਂ, ਤੁਸੀਂ ਕਿਹਾ ਕਿ ਰਾਮਦਾਸ ਦੀ ਬਹੁਤ ਕਿਰਪਾ, ਬਾਬੇ ਅੱਗੇ ਅਰਦਾਸ ਕੀਤੀ ਕਿ ਬਾਬਾ ਇੱਥੇ ਮੀਂਹ ਨਾ ਪਾ ਤੇ ਬੰਨ ਮਾਰ ਲਈਏ ਥੋੜਾ ਜਿਹਾ।
ਨਹੀਂ ਨਹੀਂ, ਇਹਦੀ ਨਹੀਂ ਲੋੜ, ਇਹਦੀ ਨਹੀਂ ਲੋੜ।
ਉੱਚੀ ਰੱਖੋ ਥੋੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਇਹੋ ਪਹਿਲਾਂ ਬੇਨਤੀ ਹੈ ਜੀ, ਸਾਰੇ ਅਰਦਾਸ ਬੇਨਤੀ ਕਰੋ ਜਿਹੜੀ ਮਹਾਰਾਜ ਵੱਲੋਂ ਚਲੋ ਜੋ ਕੁਦਰਤ ਦਾ ਕਹਿਰ ਹੋ ਰਿਹਾ, ਕਰੋਪੀ ਹੋ ਰਹੀ ਹੈ, ਇਹ ਕਿਰਪਾ ਕਰੋ ਵਾਹਿਗੁਰੂ ਸੱਚੇ ਪਾਤਸ਼ਾਹ ਇਹ ਰੁਕ ਜਾਵੇ ਕਿਸੇ ਤਰੀਕੇ ਨਾਲ। ਤੇ ਭਾਜੀ ਵਿਸ਼ਵਾਸ ਇੰਨਾ ਕੁ ਮਹਾਰਾਜ ਸੱਚੇ ਪਾਤਸ਼ਾਹ ਤੇ ਇੱਥੇ ਸਾਡੇ ਪਾਸੇ ਮੱਥਾ ਟੇਕਣ ਆਏ ਸੀਗੇ, ਨਾਲ ਸਾਡੇ ਐਮਐਲਏ ਸਾਹਿਬ ਬਾਲਾ ਸਾਹਿਬ ਸੀਗੇ, ਉਹ ਸੰਗਤਾਂ ਨੇ ਉੱਥੇ ਖੜੀਆਂ ਸੀ, ਇੱਕ ਪਾੜ 100 ਫੁੱਟ ਦਾ ਉੱਥੇ ਵਿਗੜ ਗਿਆ ਟਕੇ ਤੇ ਮਹਾਰਾਜ ਦੇ ਜਨਮ ਸੀਗਾ।
ਹਾਂ ਹਾਂ
ਉਹਨਾਂ ਨੇ ਕਿਹਾ ਵੀ ਇਹ ਭਾਜੀ ਸਾਡਾ ਪਾੜ ਪਿਆ ਇੱਥੇ, ਪਰਸੋਂ ਪ੍ਰੋਗਰਾਮ ਆ, ਇੱਥੇ ਕਿੱਦਾਂ ਕਰਾਂਗੇ ਆਪਾਂ?
ਹਾਂ
ਭਾਜੀ ਕਹਿੰਦੇ ਕਿੱਦਾਂ ਕਰੀਏ? ਅਸੀਂ ਕਹਿੰਦੇ ਵੇਖ ਲਓ ਤੁਹਾਡੀ ਮਰਜ਼ੀ ਆ ਕਿੱਦਾਂ। ਭਾਈ ਨੇ ਉਸੇ ਵੇਲੇ ਫੋਨ ਕੱਢਿਆ ਐਮਐਲਏ ਸਾਹਿਬ ਨੇ, ਗੱਡੀਆਂ ਮੰਗਾਈਆਂ, ਟਿੱਪਰਾਂ ਮੰਗਾਈਆਂ, ਜੇਸੀਬੀ ਮੰਗਾਈਆਂ, ਉਹ 100 ਫੁੱਟ ਰਾਤ 2-2:30 ਵਜੇ ਤੱਕ ਪੂਰੀ ਗਈ।
ਹਾਂ
ਉਹ ਤਾਂ ਬਾਬਾ ਜੀ ਅੱਗੇ ਬਾਬਾ ਜੀ ਨੇ ਬੇਨਤੀ ਕੀਤੀ ਵੀ ਇੱਕ ਆ ਵੀ ਪਾੜ ਹੈਗਾ ਜੀ।
ਹਾਂ
ਇੱਧਰ ਆਏ ਤੇ ਪਹਿਲਾਂ ਦੇਖਿਆ, ਅਸੀਂ ਤੇ ਡਰ ਗਏ ਪਹਿਲਾਂ ਵੇਖ ਕੇ ਕਿੱਦਾਂ ਪੂਰਾ ਕਦਾਂ ਇਹ 500 ਫੁੱਟ ਦਾ ਪਾੜ ਸੀਗਾ।
ਹਾਂ
ਤੇ ਪਰ ਫਿਰ ਜਦੋਂ ਮਹਾਰਾਜ ਦਾ ਵਿਸ਼ਵਾਸ ਬਾਬਾ ਸ਼੍ਰੀ ਜੀ ਭਰੋਸਾ ਬੜਾ ਜੀ ਐਮਐਲਏ ਸਾਹਿਬ ਨੂੰ, ਉਹਨਾਂ ਨੇ ਬੇਨਤੀ ਕੀਤੀ ਵੀ ਚਲੋ ਬਾਬਾ ਜੀ ਕਰੋ ਅਰਦਾਸ ਬੇਨਤੀ।
ਹਾਂ
ਫਿਰ ਅਰਦਾਸ ਕੀਤੀ, ਅਸੀਂ ਇੰਨਾ ਵਿਸ਼ਵਾਸ ਉਹਨਾਂ ਤੇ। ਤੁਸੀਂ ਵੇਖ ਲਓ ਅੱਜ ਪੰਜਵਾਂ ਦਿਨ ਆ ਜੀ, ਪੰਜਵੇਂ ਤੇ 500 ਫੁੱਟ ਜੇ ਪਾੜ ਤੇ ਅੱਜ ਤਕਰੀਬਨ ਹਫ਼ਤਾ ਹੋ ਗਿਆ ਤੇ ਪਾਣੀ ਦਾ ਪਿੱਛੋਂ ਵਾਧਾ ਆਪ ਹਾਇਓ ਵੀਰ ਜੀ, ਤੇ ਜੇ ਇਹ ਪਾੜ ਪੂਰਾ ਸੀਗਾ, ਰਾਤ ਪੂਰਾ ਕਰਕੇ ਗਏ ਆਪਾਂ, ਇਹ ਪਾਣੀ ਓਵਰਫਲੋ ਹੋਣ ਨਾਲ ਫਿਰ ਦੁਬਾਰਾ ਆਇਆ ਵਾ। ਤੇ ਵਿਸ਼ਵਾਸ ਹੈ ਬਾਬਾ ਸ਼੍ਰੀ ਅਜੇ ਵੀ ਇੰਨਾ ਸਾਨੂੰ ਵੀ ਇਹ ਬੰਨ ਅੱਜ ਬੰਨ ਕੇ ਜਾਵਾਂਗੇ।
ਬਿਲਕੁਲ, ਕਿਉਂਕਿ ਰਾਵੀ ਦੇ ਵਿੱਚ ਵੀ ਤੁਹਾਨੂੰ ਦੱਸ ਦਈਏ ਕਿ 6 ਤੋਂ ਦੱਸਿਆ ਜਾ ਰਿਹਾ, ਜਿਹੜੀ ਸਾਨੂੰ ਜਾਣਕਾਰੀ ਮਿਲ ਰਹੀ ਆ ਕਿ 6 ਤੋਂ 7-7 ਫੁੱਟ ਜਿਹੜਾ ਪਾਣੀ ਆ ਉਹ ਚੜ ਗਿਆ ਆ। ਸੋ ਉਹਦੇ ਕਰਕੇ ਇੱਧਰ ਹਾਲਾਤ ਬਹੁਤ ਮਾੜੇ ਆ, ਪਰ ਆ ਵੀਰ ਫੇਰ ਵੀ ਲੱਗੇ ਹੋਏ ਆ ਬੰਨ ਬਣਾਉਣ ਦੇ ਵਿੱਚ ਲੱਗੇ ਹੋਏ, ਪੋਕਲੇਨਾਂ ਇਹਨਾਂ ਦੀਆਂ ਚੱਲ ਰਹੀਆਂ। ਜਿਵੇਂ ਬਾਈ ਨੇ ਕਿਹਾ ਕਿ ਬਾਬੇ ਤੇ ਬਹੁਤ ਵਿਸ਼ਵਾਸ ਆ, ਤੇ ਕੀ ਲੱਗਦਾ ਉਮੀਦ ਹੈਗੀ ਆ, ਡਟੇ ਹੋ?
ਉਮੀਦ ਨਹੀਂ, ਵਿਸ਼ਵਾਸ ਹੈ ਜੀ, ਆਪਾਂ ਇਹ ਬੰਨ ਬਾਬਾ ਸ਼੍ਰੀ ਦੀ ਕਿਰਪਾ ਨਾਲ, ਗੁਰੂ ਗ੍ਰੰਥ ਸਾਹਿਬ ਦੀ ਕਿਰਪਾ ਨਾਲ ਇਹ ਪੂਰ ਕੇ ਜਾਵਾਂਗੇ ਜੀ। ਬਾਕੀ ਮਹਾਰਾਜ ਦੇ ਭਰੋਸਾ ਪੂਰਾ ਜੀ, ਸੱਚੇ ਪਾਤਸ਼ਾਹ ਅੱਜ ਤੱਕ ਕਦੀ ਕਿਸੇ ਨੂੰ ਮੋੜਿਆ ਤਾਂ ਨਹੀਂ ਆਪਣੇ ਦਰ ਤੋਂ ਖਾਲੀ, ਝੋਲੀਆਂ ਭਰਦੇ ਹਰੇਕ ਦੀਆਂ।
ਹਾਂ ਹਾਂ
ਤੇ ਵਿਸ਼ਵਾਸ ਪੂਰਾ ਗੁਰੂ ਸਾਹਿਬ ਤੇ ਸਾਨੂੰ।
ਅੱਛਾ, ਪੰਜਾਬ ਤੇ ਮਾਰ ਬਹੁਤ ਪਈ ਆ। ਜਿਹੜੀ ਵੀ ਅਸੀਂ ਗੱਲ ਕਰ ਲਈਏ, ਚਾਹੇ 88 ਚ ਪੈ ਗਈ, ਚਾਹੇ ਹੁਣ ਦੇ ਹੜ੍ਹਾਂ ਦੀ ਗੱਲ ਕਰ ਲਈਏ, ਜਾਂ ਉਦਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਨੇ ਮਾਰਾਂ ਬਹੁਤ ਝੱਲੀਆਂ। ਪਰ ਤੁਹਾਨੂੰ ਲੱਗਦਾ ਹੈ ਕਿ ਜਦੋਂ ਜਦੋਂ ਮਾਰ ਪਈ ਤੇ ਪੰਜਾਬ ਫੇਰ ਉੱਠ ਖੜਾ ਹੋਇਆ? ਇਸ ਵਾਰ ਬਹੁਤ ਨੁਕਸਾਨ ਹੋਇਆ, 3 ਲੱਖ ਏਕੜ ਫਸਲ ਤਬਾਹ ਹੋਈ, ਗਰੀਬਾਂ ਦੇ ਘਰ ਢਹਿ ਗਏ, ਲੋਕ ਤਰਪਾਲਾਂ ਪਾ ਕੇ ਰਹਿ ਰਹੇ। ਕੀ ਲੱਗਦਾ ਫਿਰ ਉੱਠੂਗਾ ਪੰਜਾਬ?
ਬਿਲਕੁਲ ਜੀ ਬਿਲਕੁਲ, ਇਹ ਪੰਜਾਬ ਨੂੰ ਕੁਝ ਨਹੀਂ ਹੋਣਾ ਜੀ। ਇਹ ਗੁਰੂ ਪੀਰਾਂ ਧਰਤੀ ਸਾਡੀ, ਇਹ ਗੁਰੂ ਨਾਨਕ ਸਾਹਿਬ ਦਾ ਬੂਟਾ ਲੱਗਿਆ ਵਾ। ਇਹ ਕੋਈ ਵੀ ਜ਼ਾਲਮ ਜਿੱਥੋਂ ਮਰਜ਼ੀ ਆ ਜਾਏ ਉੱਠ ਕੇ, ਇਹ ਨਹੀਂ ਪੁੱਟ ਸਕਦਾ। ਦੇਖੋ, ਸਾਡੇ ਨਾਲ ਕੋਈ ਨਹੀਂ ਖੜਿਆ, ਪੰਜਾਬ ਨਾਲ ਪੰਜਾਬ ਹੀ ਖੜਾ ਆ ਕੇ, ਠੀਕ ਹੈ ਜੀ। ਇਹ ਸਾਰਿਆਂ ਦੇ ਲੋਕਾਂ ਦੇ ਰੱਬ ਨੇ ਮੂੰਹ ਮੋੜਦੇ ਇਹਨਾਂ ਦੇ ਵੀ ਤੁਸੀਂ ਪੰਜਾਬ ਨੂੰ ਕੁਝ ਨਹੀਂ ਕਰ ਸਕਦੇ। ਇਹ ਗੁਰੂ ਸਾਹਿਬ ਦੀ ਧਰਤੀ ਆ ਜੀ, ਇਹਨੂੰ ਕੁਝ ਨਹੀਂ ਹੋਣਾ। ਕੋਈ ਗੱਲ ਨਹੀਂ ਕਿ ਆਫਤਾਂ ਹੁੰਦੀਆਂ ਨੇ, ਕੁਦਰਤੀ ਆਫਤਾਂ ਨੇ, ਕੋਈ ਗੱਲ ਨਹੀਂ, ਝੱਲਾਂਗੇ। ਇਹ ਗੁਰੂ ਸਾਹਿਬ ਨੇ ਆਪੇ ਕਿਰਪਾ ਕਰਕੇ ਆਪਣੇ ਪੰਜਾਬ ਨੂੰ ਬਚਾਉਣਾ ਹੀ ਬਚਾਉਣਾ ਵਾ। ਬਾਕੀ ਪੂਰਾ ਵਿਸ਼ਵਾਸ ਗੁਰੂ ਸਾਹਿਬ ਤੇ ਆ ਜੀ।
ਨੁਕਸਾਨ ਉਹਦਾ ਕਿੰਨਾ ਕੁ ਹੋਇਆ ਲੋਕਾਂ ਦਾ?
ਨੁਕਸਾਨ ਬਹੁਤ ਜ਼ਿਆਦਾ ਜੀ। ਇੱਥੋਂ ਇਸ ਪਾਰ ਤੋਂ 250 ਪਿੰਡ ਅਗਲੇ ਬੰਨੇ ਡੁੱਬਿਆ ਜੀ।
250 ਪਿੰਡ?
ਹਾਂਜੀ, 250 ਪਿੰਡ। ਇਹ ਮੇਨ ਪਾਰਟ ਸੀਗਾ, ਬੰਦ ਸੀਗਾ ਇਸ ਸਾਈਡ ਦਾ। ਉਹਦੇ ਕਰਕੇ ਬਹੁਤ ਜ਼ਿਆਦਾ ਵੀ ਅੱਗੇ ਪਾਣੀ 8-8 ਫੁੱਟ ਪਾਣੀ ਇੱਥੇ ਭਰਿਆ ਜੀ ਇੱਥੇ।
ਠੀਕ ਆ।
ਤੇ ਉਹਦੇ ਕਰਕੇ ਨੁਕਸਾਨ ਤੇ ਬਹੁਤ ਜ਼ਿਆਦਾ ਵਾ। ਹਜ਼ਾਰਾਂ ਏਕੜ ਫਸਲ ਲੋਕਾਂ ਦੀ ਤਬਾਹ ਹੋ ਗਈ ਆ, ਗੰਨਾ, ਝੋਨਾ। ਹੁਣ ਦੇਖੋ ਕਣਕ ਅਗਲੀ ਬੀਜਣੀ ਜਾਣੀ ਇਹਨਾਂ ਕੋਲ।
ਹਾਂ, ਨਹੀਂ।
ਇਹ ਸਿਰ ਨਹੀਂ ਮੁੱਕਣੀ ਇੱਥੋਂ, ਠੀਕ ਹੈ ਜੀ। ਬਾਕੀ ਲੋਕਾਂ ਦੇ ਕਈਆਂ ਦੇ ਘਰ ਢਹਿ ਗਏ ਨੇ ਜੀ, ਤੇ ਉਹਦੇ ਕਰਕੇ ਨੁਕਸਾਨ ਤੇ ਬਹੁਤ ਜ਼ਿਆਦਾ ਵਾ। ਇਹਦਾ ਅਨੁਮਾਨ ਨਹੀਂ ਲਾਇਆ ਜਾ ਸਕਦਾ ਵੀ ਕਿੰਨੇ ਆ ਵਾ। ਬਾਕੀ ਗੁਰੂ ਸਾਹਿਬ ਤੇ ਭਰੋਸਾ ਵਾ, ਪੰਜਾਬ ਖੜ ਗਿਆ ਵਾ, ਪੰਜਾਬ ਨੇ ਆਪੇ ਚੁੱਕਣਾ ਸਾਰਾ, ਕੋਈ ਕੁੱਖ ਨਹੀਂ ਹੋਣਾ ਜੀ, ਕੁਝ ਨਹੀਂ।
ਇਹ ਚੜ੍ਹਦੀ ਕਲਾ ਹੈ। ਤੁਸੀਂ ਮੈਨੂੰ ਲੱਗਦਾ ਪੂਰੇ ਸਿੰਘ ਇਹ ਚੜ੍ਹਦੀ ਕਲਾ ਵਾਲੇ ਆ, ਹੈਂ?
ਪੂਰੀ।
ਜਾਪ ਵੀ ਚੱਲਦਾ ਨਾਲ ਨਾਲ ਜਦੋਂ ਬੰਨ ਮਾਰਦੇ ਨੇ?
ਹਾਂਜੀ, ਚੱਲਦਾ ਜੀ। ਗੁਰੂ ਸਾਹਿਬ ਕਿਰਪਾ ਕਰਦੇ ਆ। ਅਸੀਂ ਪਹਿਲਾਂ ਬਾਬਾ ਜੀ ਦੱਸ ਉਹਨੇ, ਹੁਣ ਵੀ ਸਰਪੰਚ ਨੂੰ ਮੈਂ ਕਿਹਾ ਹੈਗਾ ਬਾਬੇ ਨੂੰ ਰੱਖ ਬੇਨਤੀ ਕਰ ਦੇਣ ਕਿ ਬੰਨ ਸ਼ੁਰੂ ਕਰਨ ਹੋਣ ਲੱਗਾ ਵਾ ਤੇ ਆਪਣੀ ਕਿਰਪਾ ਕਰਕੇ ਇਹ ਆਪੇ ਕਾਰਜ ਆਪਣਾ ਕਰਾ ਲੈਣਾ ਉਹਨਾਂ ਨੇ।
ਅੱਛਾ।
ਹਾਂਜੀ।
ਠੀਕ ਆ। ਇਹ ਪੂਰੇ ਸਿੰਘ ਚੜ੍ਹਦੀ ਕਲਾ ਵਾਲੇ। ਬਾਈ, ਮੀਂਹ ਬਹੁਤ ਤੇਜ਼ ਹੋ ਚੁੱਕਿਆ, ਪਰ ਫਿਰ ਵੀ ਬਾਈ ਟਸ ਤੋਂ ਮਸ ਨਹੀਂ ਆਏ ਸਾਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਆ ਪੰਜਾਬ ਬਾਈ, ਇਹ ਸੱਚੀ ਪੰਜਾਬ ਆ। ਦੱਸੋ ਬਾਈ।
ਇੱਕ ਤੁਹਾਡੀ ਗੱਲ ਐਡ ਕਰਦਾ ਜੀ। ਪੰਜਾਬੀਓ, ਇੱਕ ਮੇਰਾ ਤੁਹਾਡੇ ਕੋਲ ਸੁਨੇਹਾ ਵਾ, ਜਿਹੜਾ ਤੁਹਾਨੂੰ ਕਦੀ ਉੜਦਾ ਪੰਜਾਬ, ਕਦੀ ਨਸ਼ੇ ਨਸ਼ੇੜੀ, ਕਦੀ ਕੁਝ, ਕੋਈ ਨਸ਼ਾ ਨਹੀਂ ਜੇ ਪੰਜਾਬ ਵਿੱਚ, ਕੋਈ ਕੁਝ ਨਹੀਂ ਜੇ, ਸਿਰਫ ਚੜ੍ਹਦੀ ਕਲਾ 'ਚ ਰਵੋ। ਦੋ ਚਾਰ ਲੋਕ ਹੁੰਦੇ ਨੇ, ਕੋਈ ਗੱਲ ਨਹੀਂ, ਏਡੀ ਵੱਡੀ ਗੱਲ ਨਹੀਂ, ਹਰ ਸਟੇਟ 'ਚ ਹੁੰਦੇ ਨੇ ਨਸ਼ੇ ਵਾਲੇ, ਕੋਈ ਏਡੀ ਵੱਡੀ ਮਸਲਾ ਨਹੀਂ ਹੈਗਾ। ਬਾਕੀ ਪੰਜਾਬ ਉਜੜਨਾ ਨਹੀਂਗਾ, ਐਵੇਂ ਨਾ ਕਿਸੇ ਮਗਰ ਲੱਗੋ, ਪੰਜਾਬ ਡੁੱਬ ਗਿਆ, ਪੰਜਾਬ ਦਾ ਬੇੜਾ ਗਰਕ, ਪੰਜਾਬ ਦਾ ਬੇੜਾ ਗਰਕ ਨਹੀਂ ਜੇ ਹੋਣਾ, ਨਾ ਕੋਈ ਕਰ ਸਕਦਾ, ਨਾ ਕੋਈ ਜੰਮਿਆ ਕਰਨ ਵਾਲਾ ਅਜੇ ਤੱਕ। ਇਹ ਗੁਰੂ ਪੀਰਾਂ ਧਰਤੀ ਆ, ਇਹਨੂੰ ਕੁਝ ਨਹੀਂ ਹੋਣਾ। ਆਪਣੇ ਤੇ ਵਿਸ਼ਵਾਸ ਗੁਰੂ ਸਾਹਿਬ ਤੇ ਰੱਖੋ। ਮਹਾਰਾਜ ਸੱਚੇ ਪਾਤਸ਼ਾਹ, ਹਰ ਵੇਲੇ ਬਾਣੀ ਦਾ ਚੱਲਦਾ ਪ੍ਰਵਾਹ ਚੱਲਦਾ ਵਾ, ਦਰਬਾਰ ਸਾਹਿਬ ਚੱਲਦਾ ਜੀ, ਠੀਕ ਆ, ਮੰਦਰਾਂ ਮਸਜਿਦਾਂ ਬਾਣੀ ਪੜ੍ਹੀ ਜਾ ਰਹੀ ਆ, ਕੁਝ ਨਹੀਂ ਹੋਣਾ, ਵਿਸ਼ਵਾਸ ਰੱਖੋ ਪੰਜਾਬ। ਬਾਕੀ ਪੰਜਾਬੀਓ, ਆਪਣੇ ਆਪ ਤੁਹਾਨੂੰ ਉੱਠਣਾ ਪੈਣਾ ਵਾ, ਤੁਹਾਨੂੰ ਕਿਸੇ ਨੇ ਉਠਾਲਣਾ। ਆਪਣੇ ਤੇ ਵਿਸ਼ਵਾਸ ਰੱਖੋ, ਕੋਈ ਗੱਲ ਨਹੀਂ, ਗੁਰੂ ਸਾਹਿਬ ਤੇ ਵਿਸ਼ਵਾਸ ਰੱਖੋ। ਬਾਕੀ ਨਸ਼ੇੜੀ ਕੋਈ ਨਹੀਂ ਹੈਗਾ ਪੰਜਾਬ, ਕੋਈ ਪੰਜਾਬ ਨਹੀਂ ਉਜੜਿਆ, ਪੰਜਾਬ ਕੋਲ ਬੜਾ ਸਰਮਾਇਆ ਵਾ। ਜੇ ਪੰਜਾਬ ਸਰਮਾਇਆ ਨਾ ਹੁੰਦਾ, ਅੱਜ ਦੱਸੋ ਕਿਹੜੀ ਸਰਕਾਰ ਨੇ ਮਦਦ ਕੀਤੀ ਆ? ਪੰਜਾਬੀ ਨੇ ਪੰਜਾਬੀ ਦੀ ਮਦਦ ਕਰਕੇ ਪੰਜਾਬ ਨੂੰ ਉਠਾ ਲਿਆ।
ਕੋਈ ਗੱਲ ਨਹੀਂ, ਇਹੋ ਜਿਹੀ ਟਰਾਲੀਆਂ ਜਾਂਦੀਆਂ ਨੇ ਭਾਜੀ, 15 ਮਿੰਟ ਵਾਪਸ ਟਰਾਲੀ ਆਉਂਦੀ ਭਰੀ ਭਰਾਈ। ਲੋਕ ਲਿਆ ਨਹੀਂ ਡੇ ਕਹਿੰਦੇ ਹੈਗਾ ਸਾਡੇ ਕੋਲ ਸਭ ਕੁਝ ਕੋਈ ਇਹੋ ਜਿਹੀ ਗੱਲ ਨਹੀਂ, ਪੰਜਾਬ ਭਰਿਆ ਪਿਆ, ਰੱਜਿਆ ਪਿਆ ਪੰਜਾਬ।
ਹੈਗਾ।
ਕੋਈ ਗੱਲ ਨਹੀਂ, ਰਾਜਾ ਬਈ ਪੰਜਾਬ। ਇਹ ਕਦੀ ਰਾਜੇ ਕਦੀ ਭੁੱਖੇ ਨਹੀਂ ਹੁੰਦੇ। ਕੋਈ ਗੱਲ ਨਹੀਂ ਗੀ, ਆਫਤਾਂ ਆਉਂਦੀ ਰਹਿੰਦੀਆਂ ਵਾ, ਸਮਾਂ ਆਉਂਦਾ ਮਾੜਾ ਚੰਗਾ, ਗੁਰੂ ਸਾਹਿਬ ਨੇ ਆਪੇ ਵੀ ਕੱਟ ਦੇਣਾ ਵਾ, ਕੋਈ ਗੱਲ ਨਹੀਂ ਗੀ।
ਇਹੀ ਬਾਈ ਕਹਿੰਦੇ ਨਾ ਪੰਜਾਬ ਕੋਲ ਕੀ ਆ, ਪੰਜਾਬ ਕੋਲ ਇਹੀ ਤਾਕਤ ਆ, ਪੰਜਾਬ ਦੇ ਕੋਲ ਆ ਬਾਣੀ, ਉਹ ਗੁਰੂ ਮਹਾਰਾਜ ਦੀ ਬਾਣੀ ਜਿਹੜੀ ਸਾਨੂੰ ਦਸਾਂ ਗੁਰੂਆਂ ਦੀ ਬਾਣੀ ਮਿਲੀ ਆ। ਪੰਜਾਬ ਦੇ ਕੋਲ ਆ ਜਾਪ ਤੇ ਪੰਜਾਬ ਦੇ ਕੋਲ ਐਸੇ ਚੜ੍ਹਦੀ ਕਲਾ ਵਾਲੇ ਸਿੰਘ ਆ ਜਿਹੜੇ ਕਦੇ ਵੀ ਢਹਿੰਦੇ ਨਹੀਂ ਆ। ਸੋ ਪੂਰੀ ਚੜ੍ਹਦੀ ਕਲਾ, ਇਹ ਵੀਰਾਂ ਨੇ ਲਗਾਤਾਰ ਕੰਮ ਚੱਲ ਰਿਹਾ, ਤੁਹਾਨੂੰ ਕੰਮ ਵੀ ਦਿਖਾ ਦਿੰਦੇ ਆ। ਬਹੁਤ ਚੜ੍ਹਦੀ ਕਲਾ ਇਹਨਾਂ ਦੀ। ਐਮਐਲਏ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਲੋਕਾਂ ਦੇ ਨਾਲ ਖੜੇ ਆ।
ਦੇਖੋ ਜੀ, ਐਮਐਲਏ ਸਾਹਿਬ ਨੂੰ ਉਦੋਂ ਦਾ ਹੀ ਆਪਣੇ ਉਹਨਾਂ ਦਾ ਪੈਟਰੋਲ ਪੰਪ ਆ, ਉੱਥੋਂ ਤੇਲ ਚੱਲ ਰਿਹਾ। ਉਹਨਾਂ ਕਿਹਾ ਵੀ ਖਾਤਾ ਖੋਲ ਦਿਓ, ਜਿੰਨੀਆਂ ਗੱਡੀਆਂ, ਜਿੰਨੀਆਂ ਟਿੱਪਰਾਂ, ਜਿੰਨਾ ਤੇਲ ਚਾਹੀਦਾ ਪਾ ਲਓ। ਠੀਕ ਹੈ ਜੀ। ਬਾਕੀ ਸਾਡੇ ਕਈ ਭੱਠੇ ਵਾਲੇ ਵੀਰ ਨੇ, ਜੇਸੀਬੀ ਵਾਲੇ ਨੇ ਤੇ ਰੇਨਸ ਵਾਲੇ ਨੇ, ਉਹ ਸਾਰੇ ਸੇਵਾ ਤੇ ਲੱਗੇ ਨੇ ਇੱਥੇ।
ਹਾਂ, ਬਿਲਕੁਲ ਬਾਈ, ਆ ਪਾਣੀ ਤੁਹਾਨੂੰ ਦੱਸ ਦਈਏ ਕਿ ਪਾਣੀ ਹੁਣ ਚੜਿਆ, ਦੇਖ ਲਓ ਆ ਇਹ ਜਦੋਂ ਅਸੀਂ ਆਏ ਸੀਗੇ ਨਾ ਇਹ ਪੂਰਾ ਲੱਭਦਾ ਸੀ, ਪਰ ਹੁਣ ਇਹ ਪਾਣੀ ਫੇਰ ਜਿਹੜਾ ਚੜ ਚੁੱਕਿਆ।
ਕੋਈ ਰੈਂਟਲ ਨਹੀਂ ਹੈਗਾ ਸਾਡੇ ਕੋਲ।
ਬਹੁਤ ਪਾਣੀ ਦਾ ਵਹਾਅ ਜਿਹੜਾ ਉਹ ਤੇਜ਼ ਆ, ਬਾਰਿਸ਼ ਅਜੇ ਵੀ ਲਗਾਤਾਰ ਜਿਹੜੀ ਉਹ ਚੱਲ ਰਹੀ ਹੈ। ਤਾਂ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ, ਦੇਖ ਲਓ ਬਹੁਤ ਜ਼ਿਆਦਾ ਪਾਣੀ ਹੈ ਬਾਈ। ਇਹ ਬੰਨ ਮਾਰ ਰਹੇ ਨੇ ਵੀਰ, ਤਾਂ ਵੀ ਚੜ੍ਹਦੀ ਕਲਾ ਦੇ ਵਿੱਚ ਹੈ।
ਇਹ ਗੁਹਾਰ ਕਰੋ ਕਿ ਪੰਜਾਬ ਨੂੰ ਜਦੋਂ।